ਇਹ ਆ ਗਈ ਅੱਟੇ ਵਾਲੀ ਨਹਿਰ, ਅੱਟੀ ਆ ਵੀ ਜਾਂਦਾ। ਠੀਕ ਹੈ ਜੀ। ਉਹ ਆ ਗਿਆ ਮੋਹਰੇ ਜਿਹੜਾ ਮਸ਼ਹੂਰ ਆ ਸ਼ੁੱਧ ਗੁੜ ਵਾਲਾ, ਠੀਕ ਹੈ ਜੀ। ਇਹ 'ਚ ਕੋਈ ਮਿਲਾਵਟ ਨਹੀਂ, ਨਾਲੋਂ ਨਾਲ ਇੱਥੇ ਗੁੜ ਵਿਕ ਜਾਂਦਾ ਆ, ਠੀਕ ਆ। ਬਹੁਤ ਮਸ਼ਹੂਰ ਹੋਇਆ ਆ ਹੁਣ ਇਹ ਵਾਲਾ ਇਹਨਾਂ ਦਾ ਗੁੜ, ਠੀਕ ਆ। ਸ਼ੁੱਧ ਗੁੜ ਹੁੰਦਾ ਇੱਥੇ, ਸ਼ੁੱਧ। ਆਹ ਦੇਖੋ ਥੱਲੇ ਵੀ ਰੱਛ ਆ, ਨਾਲੋਂ ਹੀ ਨਾਲ ਗੁੜ ਇਹਨਾਂ ਦਾ ਵਿਕ ਜਾਂਦਾ ਨਾਲੋਂ ਹੀ ਨਾਲ, ਠੀਕ ਆ। ਉਦਣ ਆਪਾਂ ਵੀ ਲੈ ਕੇ ਆਉਣੇ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ, ਹਨਾ। ਆਹ ਆ ਗਈ ਨਹਿਰ, ਇਹ ਜਾਂਦੀ ਆ ਨਹਿਰ ਰੁੜਕੇ ਨੂੰ ਵੀ ਨਿਕਲ ਜਾਂਦੀ ਆ, ਉੱਧਰ ਹੋਰ ਪਾਸੇ ਨੂੰ ਨਿਕਲ ਜਾਂਦੀ ਆ। ਉੱਦਾਂ ਆਪਾਂ ਕਦੇ ਗਏ ਨਹੀਂ, ਠੀਕ ਆ, ਪਰ ਇੰਨਾ ਪਤਾ ਨਿਕਲ ਜਾਂਦੀ ਆ ਰੁੜਕੇ ਨੂੰ ਵੀ, ਠੀਕ ਆ ਜੀ। ਇੱਥੋਂ ਹੌਲੀ ਆਹ ਦੇਖੋ, ਉਹ ਲਿਖਿਆ ਨਾ, ਉਹ ਨਿਕਲ ਜਾਂਦੀ ਆ, ਦੋ ਰਾਹ ਨਿਕਲਦੇ ਇੱਥੋਂ ਆਵੇ, ਠੀਕ ਆ ਜੀ। ਆ ਗੁਰੂ ਘਰ ਬਣਿਆ ਇੱਥੇ ਬਹੁਤ ਹੀ ਸੋਹਣਾ। ਦੇਖੋ ਵਿੱਚ ਕੱਟ ਪੈ ਜਾਣੇ ਥੋੜੇ ਉਹਲੇ, ਸੌਰੀ ਮੇਰਾ ਭਰਾ, ਠੀਕ ਆ। ਤੇ ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਵਿੱਚ। ਲਓ ਜੀ, ਹੋ ਗਿਆ ਇੱਕ ਹੋਰ ਪਿੰਡ ਸ਼ੁਰੂ, ਇਹ ਵੀ ਆ ਗਿਆ ਚਰਸਤਾ, ਠੀਕ ਆ। ਆਹ ਪਿੰਡ ਦਾ ਗੇਟ, ਠੀਕ ਆ। ਇਹ ਫਿਲੌਰ 'ਚ ਪੈ ਜਾਂਦਾ ਇੱਕ ਤਰ੍ਹਾਂ ਦਾ ਆਹ ਸਾਰਾ ਹੀ ਏਰੀਆ ਫੱਦੂਪੁਰ ਦਾ। ਇਹ ਫਿਲੌਰ ਵਾਲਾ ਰੋਡ ਆ ਵੀਰੋ, ਠੀਕ ਆ। ਇਹ ਜਾਂਦਾ ਮਿੱਲ ਨੂੰ, ਜਿਹੜੀ ਫਿਲੌਰ ਮਸ਼ਹੂਰ ਮਿੱਲ ਆ, ਉਹਨੂੰ ਜਾਂਦਾ। ਲਓ ਜੀ, ਇਹ ਹੋ ਗਿਆ ਫਿਲੌਰ ਦਾ ਏਰੀਆ ਸ਼ੁਰੂ ਸਾਰਾ ਹੀ। ਉਹਦੇ ਹੋਇਆ ਠੰਡ, ਸ਼ਕਲ ਬਦਲ ਗਈ ਆ, ਉਹ ਅੱਖਾਂ 'ਚੋਂ ਪਾਣੀ, ਐਨਕਾਂ ਨੂੰਕਾਂ ਲਾਈਆਂ ਨਹੀਂ, ਠੀਕ ਆ। ਇਹ ਫਿਲੌਰ ਦਾ ਏਰੀਆ ਸਾਰਾ। ਇਹ ਮੰਦਰ ਬਾਬਾ ਜੀ ਦਾ, ਆ ਵੀ ਰੰਗ ਸੋਹਣਾ ਲੱਗਦਾ ਉਹ ਤਾਂ, ਠੀਕ ਆ। ਤੇ ਮੈਨੂੰ ਪਿੰਡ ਦਾ ਨਾਂ ਚੇਤਾ ਭੁੱਲ ਗਿਆ ਕਿਹੜਾ ਪਿੰਡ ਸੀ ਇਹ, ਠੀਕ ਹੈ ਜੀ। ਇਹ ਉਹ ਏਰੀਆ ਹੋ ਗਿਆ ਸ਼ੁਰੂ ਫਿਲੌਰ ਦਾ। ਉੱਦਾਂ ਫਿਲੌਰ ਤੋਂ ਤਾਂ ਬਾਹਰ ਪੈਂਦਾ, ਪਰ ਹੈਗਾ ਫਿਲੌਰ 'ਤੇ ਹੀ ਆ, ਠੀਕ ਹੈ ਜੀ। ਇੱਥੇ ਵੀ ਧਿਆਨ ਨਾਲ ਚੱਲਣਾ ਪੈਂਦਾ, ਕਿਉਂਕਿ ਕਈ ਵਾਰੀ ਗੱਡੀ ਗਾਡੀ ਤੇਜ਼ ਆਉਂਦੀ ਆ, ਰਾਹ ਉੱਦਾਂ ਦਾ ਆ, ਠੀਕ ਹੈ ਜੀ। ਕਈ ਵਾਰੀ ਪ੍ਰੋਬਲਮ ਆ ਜਾਂਦੀ ਆ। ਉਹਦੇ ਸਾਈਕਲ ਸੁਕਲ ਕਿੰਨੇ ਖੜੇ ਆ ਹਨਾ, ਸਵਾਰੀ ਦੇ ਗ੍ਰਿਲ ਵੀ ਸੋਹਣੀ ਆ।
ਆਟੋ ਆਈਆਂ ਬਹੁਤ ਸੋਹਣੀਆਂ ਚੱਲ ਗਈਆਂ ਨੇ, ਛੋਟੀਆਂ ਛੋਟੀਆਂ ਵੀ ਕੁਛ ਬਣਨ ਲੱਗਾ ਇੱਧਰ, ਠੀਕ ਆ। ਕਬਾੜੀਏ ਆ ਇੱਧਰ ਜ਼ਿਆਦਾਤਰ, ਇੱਧਰ ਕਬਾੜੀਏ ਆ ਜ਼ਿਆਦਾਤਰ, ਠੀਕ ਹੈ ਜੀ। ਪਤਾ ਨਹੀਂ ਪਿੰਡ ਕਿਹੜਾ, ਚੇਤਾ ਭੁੱਲ ਗਿਆ ਮੈਨੂੰ, ਮੂਹਰੇ ਜੇ ਨਾਂ ਨੂੰ ਲਿਖਿਆ ਹੋਇਆ ਫੇਰ ਦੇਖਦੇ ਆ। ਹੋਰ ਸੁਣਾਓ, ਸਿਹਤਾਂ ਕਿੱਦਾਂ ਸਾਰਿਆਂ ਦੀਆਂ ਫਿੱਟ ਆ? ਜਿਹੜੇ ਫਿਰ ਅਸੀਂ ਦੇਖਦੇ ਆ, ਨਾਲੇ ਦੱਸਿਆ ਕਰੋ ਕਿੱਥੋਂ ਕਿੱਥੋਂ ਦੇਖਦੇ ਆਪਾਂ, ਠੀਕ ਆ। ਆਹ ਚਾਰਜਰ ਵਾਲੀਆਂ ਬਹੁਤ ਸੋਹਣੀਆਂ, ਇੱਕ ਹੁਣ ਤਾਂ ਚਲੋ ਆਹ ਤਾਂ ਪਹਿਲੀਆਂ ਆ, ਜਿਹੜੀਆਂ ਹੁਣ ਆਈਆਂ ਉਹ ਬਹੁਤ ਸੋਹਣੀਆਂ ਲੱਗਦੀਆਂ ਉਹ, ਠੀਕ ਹੈ ਜੀ। ਕਵਰ ਜੀਆਂ ਡੱਡੂ ਜਿਹੀ ਵਰਗੀਆਂ ਬਣਾਈਆਂ, ਵਧੀਆ ਬਣਾਈਆਂ ਕਹਿਣ ਦਾ ਮਤਲਬ, ਠੀਕ ਆ। ਇਹ ਫਿਲੌਰ ਦਾ ਏਰੀਆ ਹੀ ਆ ਸਾਰਾ। ਉਹ ਮੂਹਰੇ ਮਹਿਲ ਆ ਗਈ ਆ, ਫਿਲੌਰ ਮਹਿਲ, ਜਿੱਥੇ ਬਹੁਤ ਲੋਕ ਆਲੇ ਦੁਆਲੇ ਕਈ ਪਿੰਡਾਂ ਦੇ ਵਿੱਚੋਂ ਆਉਂਦੇ ਆ, ਠੀਕ ਆ। ਇੱਥੇ ਮੂਹਰੇ ਨਾਕਾ ਹੁੰਦਾ, ਇਹ ਦੇਖਣਾ ਪੈਂਦਾ ਹੁੰਦਾ, ਇੱਥੇ ਨਾ ਨਾਕਾ ਹੋਵੇ, ਹੋਰ ਨਹੀਂ ਮੂਹਰੇ ਨਹੀਂ ਨਾਕਾ ਨੂਕਾ ਹੁੰਦਾ, ਠੀਕ ਆ ਜੀ। ਆਹ ਫਿਲੌਰ ਦੇ ਗੱਭੇ ਨਾਕਾ ਹੁੰਦਾ, ਉਹ ਮੋੜ ਜਿੱਥੋਂ ਗੱਡੀ ਮੁੜੀ ਆ ਨਾ, ਇੱਥੋਂ ਨਾਕਾ ਹੁੰਦਾ, ਠੀਕ ਆ। ਮਿੱਲ ਹੀ ਆ ਸਾਰੀ, ਮਿੱਲ ਦਾ ਏਰੀਆ ਹੀ ਆ। ਆਹ ਦੇਖੋ, ਆਹ ਮਿੱਲ ਆ ਜਿੱਥੇ ਬਿਸਕੁਟ ਵਗੈਰਾ ਬਣਦੇ ਆ, ਠੀਕ ਹੈ ਜੀ। ਬਹੁਤ ਮਸ਼ਹੂਰ ਆ ਇਹ, ਬਹੁਤ ਦੂਰੋਂ ਦੂਰੋਂ ਲੋਕ ਇੱਥੇ ਕੰਮ ਕਰਨ ਆਉਂਦੇ ਆ, ਬੁੜੀਆਂ ਬੰਦੇ, ਠੀਕ ਹੈ ਜੀ। ਉਹ ਵਾਲੀ ਮਿੱਲ ਆ ਦੇਖੋ ਫਿਲੌਰ, ਠੀਕ ਹੈ। ਟਰੱਕ ਟਰੁੱਕ ਉਹੀ ਖੜੇ ਆ, ਦੂਰ ਦੂਰ ਜਾਂਦੇ ਆ। ਦੇਖੋ ਬਿਸਕੁਟਾਂ ਦਾ ਹੈ ਨਾ ਉੱਪਰ ਲੋਗੋ ਲੱਗਾ ਆ, ਸਾਰੇ ਇੱਥੇ ਬਣਦੇ ਆ, ਠੀਕ ਆ। ਸਾਰੇ ਕੰਮ ਕੰਮ ਦੂਜੇ ਕਰਨੇ ਵਾਲੇ ਹੀ ਆ, ਹਨਾ। ਇੱਥੇ ਹੁੰਦਾ ਇੱਕ ਨਵਾਂ ਹੀ ਨਾਕਾ ਜਿਹਾ ਲਾਇਆ, ਠੀਕ ਆ। ਦੇਖਦੇ ਆ ਜਾਂ ਲੱਗਾ ਜਾਂ ਨਹੀਂ ਲੱਗਾ ਨਹੀਂ। ਆਹ ਮੋੜ ਤੇ ਇੱਥੇ ਖੜੇ ਹੁੰਦੇ ਆ, ਠੀਕ ਹੈ ਜੀ। ਇਸ ਟਾਈਮ ਤਾਂ ਹੈ ਨਹੀਂ ਗੇ, ਮੂਹਰੇ ਹੋ ਗਿਆ ਫਿਲੌਰ ਸ਼ੁਰੂ। ਦੇਖੋ ਕਿੱਦਾਂ ਜੰਗਲ ਜਿਹਾ ਫਿਲੌਰ ਦਾ, ਆਹ ਸਾਰਾ ਜੰਗਲ ਹੀ ਆ ਵੀਰੋ, ਠੀਕ ਹੈ ਜੀ। ਇੱਥੇ ਮੇਰੇ ਖਿਆਲ ਨਾਲ ਥੋੜੇ ਵਾਲੇ ਜਾਨਵਰ ਰਹਿੰਦੇ ਹੋਣੇ ਆ, ਠੀਕ ਹੈ ਜੀ। ਉਹ ਮੂਹਰੇ ਫਿਲੌਰ ਆ ਸਾਰਾ ਹੀ ਏਰੀਆ। ਚਲੋ ਇੱਥੋਂ ਕੱਟ ਮਾਰ ਪਾ ਦਿੰਦੇ ਆ। ਤੇ ਗੜੇ ਵਾਲਾ ਸਿਸਟਮ, ਠੀਕ ਆ। ਬਾਕੀ ਤਾਂ ਤੁਸੀਂ ਦੇਖ ਹੀ ਰਹੇ ਆ, ਇਹ ਆ ਗੜਾ ਸਾਰਾ ਹੀ। ਫਲੱਸ਼ਾਂ ਵਗੈਰਾ ਵੀ ਰੱਖੀਆਂ ਆ, ਠੀਕ ਆ। ਟੈਂਕੀਆਂ ਵਗੈਰਾ ਹੋਰ ਉਹ ਵੀ ਟਾਈਲਾਂ।
तो क्या प्राइस है?
ਡਰਮ ਵਗੈਰਾ, ਠੀਕ ਆ। ਇਹ ਬਾਬਿਆਂ ਵਾਸਤੇ ਜਿਹੜੀਆਂ ਲਈਆਂ ਸ਼ੋਅ ਵਾਲੀਆਂ ਟਾਈਲਾਂ ਜੀ ਸਾਰੀਆਂ, ਠੀਕ ਨੀ। ਆਹ ਪੰਪ ਆ, ਪੰਪ ਦੇ ਸਾਹਮਣੇ ਆ। ਸ਼ਕਲ ਸ਼ੁਕਲ ਤਾਂ ਬਦਲ ਗਈ ਆਪਣੀ, ਠੀਕ ਹੈ। ਸਕੂਟਰੀ ਦੇ ਆਉਂਦੇ ਕਰਕੇ ਹੈ ਨਾ ਸਾਰਾ ਹੀ ਚਿਹਰਾ ਵਗੈਰਾ ਖਰਾਬ ਹੋ ਗਿਆ ਹੈ ਨਾ। ਤੇ ਬਾਕੀ ਆ ਤੁਹਾਡੇ ਸਾਹਮਣੇ ਹੀ ਆ, ਇਹ ਆ ਦੁਕਾਨ ਜੀ। ਆਪਾਂ ਲੈ ਲਈ ਟਾਇਲ, ਠੀਕ ਆ। ਹੁਣ ਚੱਲੇ ਆ ਵਾਪਸ, ਠੀਕ ਆ ਜੀ। ਤੇ ਫਿਲੌਰ ਰੋਡ ਤੇ ਹੀ ਆ ਆਪਾਂ, ਠੀਕ ਆ। ਗੜਾ ਪਿੰਡ ਹੌਲੀ ਹੌਲੀ ਜਾਣਾ ਪੈਣਾ ਕਿਉਂਕਿ ਟਾਇਲ ਨਾ ਟੁੱਟ ਜਾਵੇ ਇੱਕ ਦੀ। ਟਾਇਲ ਦਾ ਮਿਲਿਆ ਇੱਕ ਕਹਿੰਦਾ ਮੈਂ ਭੇਜ ਦਿੰਦਾ ਆ, ਠੀਕ ਆ। ਫਿਲੌਰ ਹਾਂ, ਠੀਕ ਹੈ ਜੀ। ਇਹ ਫਿਲੌਰ ਗੜਾ ਆ, ਇਹ ਗੜਾ ਮੈਟਲ ਵਗੈਰਾ ਵੀ ਇੱਥੋਂ ਮਿਲਦੇ ਆ, ਡਰਮ ਵਗੈਰਾ ਵੀ ਲੈ ਸਕਦੇ ਆ। ਇੱਥੇ ਕਾਫੀ ਸਮਾਨ ਹੈਗਾ, ਇੱਕ ਦਰਵਾਜ਼ੇ ਦਰਵੂਜਿਆਂ ਦਾ ਵੀ ਕੰਮ ਹੋ ਰਿਹਾ ਆ, ਹਨਾ। ਇਹ ਸਮਾਨ ਸਮੂਨ ਕਾਫੀ ਵਿਕ ਰਿਹਾ ਇੱਥੇ, ਜਾਣੀ ਕਿ ਦਰਵਾਜ਼ੇ ਦਰਵੂਜੇ ਹੋਰ ਟਾਈਲਾਂ ਵਗੈਰਾ ਅਟਰ ਪਟਰ ਕਈ ਕੁਛ ਆ, ਠੀਕ ਹੈ ਜੀ। ਇੱਥੋਂ ਸਸਤਾ ਪੈਂਦਾ ਹਨਾ ਗੜੇ ਤੋਂ। ਟਾਇਲ ਆਪਣੇ ਬਹੁਤ ਮਹਿੰਗੀ ਆ, ਦੇਖੋ ਦਰਵਾਜ਼ੇ ਦਰਵੂਜੇ ਵੀ ਸਾਡੇ ਗੋਰਾਇਆ ਸ਼ਹਿਰ ਦੇ ਵਿੱਚ ਉਹਨੇ ਆਪਣੇ ਰੇਟ ਲਾਏ ਹੋਆ, ਠੀਕ ਹੈ ਜੀ। ਟਾਇਲ ਹੈਗੀ ਦੁੱਗਣੇ ਰੇਟਾਂ ਦੇ ਦੁੱਗਣੇ ਰੇਟਾਂ ਦੁੱਗਣੇ ਰੇਟਾਂ ਦੇ ਵਿੱਚ ਦਿੰਦੇ ਆ, ਠੀਕ ਹੈ ਜੀ। ਤਾਂ ਕਰਕੇ ਇੱਧਰ ਨੂੰ ਆਉਣਾ ਪੈਂਦਾ, ਹੋਰ ਨਹੀਂ ਕੋਈ ਚੱਕਰ ਮੈਟਰ। ਹੌਲੀ ਹੌਲੀ ਜਾਣਾ ਪੈਣਾ ਕਿਉਂਕਿ ਟਾਇਲਾਂ ਕੋਲ ਆ, ਹਨਾ। ਲੋਕ ਆਪਾਂ ਉੱਥੇ ਸਮਾਪਤ ਕਰ ਦੇਣਾ, ਨਾਕਾ ਨੁਕਾ ਨਾ ਲੱਗ ਜਵੇ, ਠੀਕ ਹੈ। ਨਾਕੇ ਕਰਕੇ ਪ੍ਰੋਬਲਮ ਆਉਂਦੀ ਥੋੜ੍ਹੀ ਜਿਹੀ ਉਹਦੇ ਕਰਕੇ, ਠੀਕ ਹੈ ਜੀ ਸਾਰਾ ਹੀ। ਆਹ ਦੇਖੋ ਨਗਰ, ਇਹ ਆ ਨਗਰ ਰੋਡ ਜੀ, ਠੀਕ ਹੈ ਜੀ। ਯਾਰ ਕੂੜੇ ਦਾ ਆਪਣੇ ਪੰਜਾਬ ਦੇ ਵਿੱਚ ਨਹੀਂ ਹੱਲ ਹੋ ਰਿਹਾ ਕੋਈ। ਆਹ ਦੇਖੋ ਹਵਾ ਕੌਣ ਕੂੜਾ, ਲੋਕ ਜਿੱਥੇ ਦਿਲ ਕਰਦੇ ਸਿੱਟ ਦਿੰਦੇ ਆ, ਠੀਕ ਆ। ਪਰ ਫਿਲੌਰ ਰੋਡ ਆ, ਮੇਨ ਰੋਡ ਆ ਇਹ, ਠੀਕ ਆ ਯਾਰ। ਇਹ ਚੀਜ਼ ਦਾ ਹੱਲ ਗੌਰਮੈਂਟ ਨੂੰ ਸੋਚਣਾ ਚਾਹੀਦਾ, ਗੌਰਮੈਂਟ ਨੂੰ ਵੀ ਪਬਲਿਕ ਨੂੰ ਵੀ ਸੋਚਣਾ ਚਾਹੀਦਾ ਵੀ ਮਾੜੀ ਜਿਹੀ ਅਸੀਂ ਸੇਫਟੀ ਕਰੀਏ ਯਾਰ, ਕਿਸੇ ਆਲਾ ਦੁਆਲਾ ਆਪਣਾ ਸਾਫ਼ ਰੱਖੀਏ, ਹੈ ਨਾ। ਜਿੱਥੋਂ ਆਪਾਂ ਲੰਘਦੇ ਹਾਂ ਵੜਦੇ ਹਾਂ, ਉਹ ਚੀਜ਼ਾਂ ਸਾਫ਼ ਹੋਣਗੀਆਂ ਸਹੀ ਆ, ਹੈ ਨਾ। ਸਹੀ ਬਿਮਾਰੀਆਂ ਤੋਂ ਜਾਂ ਕਹਿ ਦਈਏ ਸਾਹ ਦੀ ਪ੍ਰੋਬਲਮ ਤੋਂ ਬਚਿਆ ਜਾ ਸਕਦਾ, ਠੀਕ ਆ। ਇਸ ਚੀਜ਼ ਦੀ ਵਜ੍ਹਾ ਨਾਲ ਹੀ ਆਪਣੀਆਂ ਉਮਰਾਂ ਘਟੀ ਜਾਂਦੀਆਂ ਯਾਰ, ਠੀਕ ਆ। ਬਿਮਾਰੀਆਂ ਵਧੀ ਜਾਂਦੀਆਂ ਇਸ ਚੀਜ਼ ਦੀ ਵਜ੍ਹਾ ਨਾਲ, ਲਿਫਾਫਾ ਗਲਦਾ ਨਹੀਂ, ਠੀਕ ਆ। ਤੇ ਕਈ ਕੁਛ ਨੁਕਸਾਨ ਹੁੰਦਾ ਵੀਰੋ। ਆਪਾਂ ਸੋਚਦੇ ਹਾਂ ਨਾ ਆਪਾਂ ਜਿੱਥੇ ਮਰਜ਼ੀ ਸੁੱਟ ਦਈਏ, ਆਪਣਾ ਹੀ ਨੁਕਸਾਨ ਆ। ਇਹ ਚੀਜ਼ਾਂ ਦੀਆਂ ਵਜ੍ਹਾ ਨਾਲ ਤੁਹਾਡੀਆਂ ਉਮਰਾਂ ਜਾਂ ਹੋਰ ਕਹਿ ਦਈਏ ਘੱਟ ਗਈਆਂ। ਇਹ ਚਰਸਤਾ